ਸਵਾਗਤ ਹੈ ਜੀ, ਤੁਸੀਂ ਜੁੜ ਚੁੱਕੇ ਹੋ HOSHIARPUR NEWS ਦੇ ਨਾਲ ਤੇ ਮੈਂ ਹਾਂ ਚੇਤਨ ਕਸ਼ਯਪ। ਇਸ ਵਕਤ ਦੀ ਵੱਡੀ ਖਬਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀ ਦੇ ਕੇਜਰੀਵਾਲ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਤੇ ਜਾਣਕਾਰੀ ਹਾਸਲ ਹੋਈ ਹੈ ਕਿ ਅੱਜ ਅਰਵਿੰਦ ਕੇਜਰੀਵਾਲ ਹੁਸ਼ਿਆਰਪੁਰ ਦੇ ਵਿੱਚ ਪਹੁੰਚ ਰਹੇ ਨੇ। ਠੀਕ ਬਾਰਾਂ ਵਜੇ ਉਹ ਹੁਸ਼ਿਆਰਪੁਰ ਦੇ ਵਿੱਚ ਪਹੁੰਚਣਗੇ। ਸੋ ਉਹਨਾਂ ਦੇ ਹੁਸ਼ਿਆਰਪੁਰ ਆਉਣ ਦਾ ਕੀ ਕਾਰਨ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕਰਾਂਗੇ। ਫਿਲਹਾਲ ਮੈਂ ਜਾਣਕਾਰੀ ਦੇ ਦਿਆਂ ਕਿ ਇਸ ਵਕਤ ਅਦਾਰਾ HOSHIARPUR NEWS ਦੀ ਟੀਮ ਹੁਸ਼ਿਆਰਪੁਰ ਦੇ ਬੇਹੱਦ ਨਜ਼ਦੀਕੀ ਪਿੰਡ ਆਨੰਦਗੜ੍ਹ ਮਹਿਲਾਂ ਵਾਲੀ ਵਿਖੇ ਮੌਜੂਦ ਹੈ, ਜਿੱਥੇ ਜਿੱਥੇ ਕਿ ਧੰਮਧੱਜ ਵਿਪਾਸਨਾ ਸਾਧਨਾ ਕੇਂਦਰ ਹੈ ਜਿੱਥੇ ਬਣਿਆ ਹੋਇਆ, ਤੇ ਦੱਸਿਆ ਜਾ ਰਿਹਾ ਹੈ ਕਿ ਇਸ ਥਾਂ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ MEDITATION ਕਰਨ ਦੇ ਲਈ ਪਹੁੰਚ ਰਹੇ ਨੇ। ਇਸ ਦੇ ਉਲਟ ਜੇਕਰ ਆਪਾਂ ਇਹ ਗੱਲਬਾਤ ਕਰੀਏ ਤਾਂ ਅਰਵਿੰਦ ਕੇਜਰੀਵਾਲ ਨੂੰ ਇੱਕੀ ਦਸੰਬਰ ਯਾਨੀ ਕਿ ਕੱਲ੍ਹ ਲਈ ED ਵੱਲੋਂ ਸੰਮਣ ਵੀ ਜਾਰੀ ਹੋਏ ਨੇ, ਕਿਉਂਕਿ ਇਸ ਤੋਂ ਪਹਿਲਾਂ ਵੀ ਅਰਵਿੰਦ ਕੇਜਰੀਵਾਲ ਤੋਂ ED ਵੱਲੋਂ ਇਹ ਪੁੱਛਗਿੱਛ ਕੀਤੀ ਜਾ ਚੁੱਕੀ ਹੈ। ਸੋ ਕੱਲ੍ਹ ਇੱਕੀ ਦਸੰਬਰ ਨੂੰ ਇੱਕ ਵਾਰ ਮੁੜ ਤੋਂ ED ਵੱਲੋਂ ਅਰਵਿੰਦ ਕੇਜਰੀਵਾਲ ਨੂੰ ਜਿਹੜਾ ਸੰਮਣ ਜਾਰੀ ਕਰਕੇ ਬੁਲਾਇਆ ਗਿਆ। ਸੋ ਉੱਥੇ ਨਾਲ ਦੇ ਨਾਲ ਤੁਹਾਨੂੰ ਆਪਾਂ ਤਸਵੀਰਾਂ ਵੀ ਦਿਖਾ ਰਹੇ ਹਾਂ ਇਹ ਮਹਿਲਾਂ ਵਾਲੀ ਸਥਿਤ ਧੰਮਧੱਜ ਵਿਪਾਸਨਾ ਸਾਧਨਾ ਕੇਂਦਰ ਦੀਆਂ, MEDITATION ਸੈਂਟਰ ਦੀਆਂ, ਜਿੱਥੇ ਕਿ ਅੱਜ ਅਰਵਿੰਦ ਕੇਜਰੀਵਾਲ ਪਹੁੰਚ ਰਹੇ ਨੇ। ਸੋ ਜੇਕਰ ਆਪਾਂ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਸੁਰੱਖਿਆ ਦੇ ਪੁਖਤਾ ਇੰਤਜ਼ਾਮਾਤ ਕੀਤੇ ਹੋਏ ਨੇ। ਵੱਡੀ ਗਿਣਤੀ ਦੇ ਵਿੱਚ ਪੁਲਿਸ ਅਧਿਕਾਰੀ ਅਤੇ ਕਰਮਚਾਰੀ ਆ ਜਿਹੜੇ ਇੱਥੇ ਤੈਨਾਤ ਨੇ, ਕਿਉਂਕਿ ਦਿੱਲੀ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਇਸ ਥਾਂ ਤੇ ਪਹੁੰਚ ਰਹੇ ਨੇ। ਸੋ ਜਾਣਕਾਰੀ ਮਿਲੀ ਹੈ ਕਿ ਹੋ ਸਕਦਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਇੱਥੇ ਉਹਨਾਂ ਦੇ ਨਾਲ ਪਹੁੰਚ ਸਕਦੇ ਨੇ। ਫਿਲਹਾਲ ਇਸ ਬਾਬਤ ਜਿਹੜੀ ਜਾਣਕਾਰੀ ਹੈ ਜਿਹੜੀ ਅਜੇ ਪੁਸ਼ਟੀ ਨਹੀਂ ਹੋਈ ਹੈ ਕਿ ਭਗਵੰਤ ਮਾਨ ਇਸ ਥਾਂ ਤੇ ਪਹੁੰਚਣਗੇ ਜਾਂ ਨਹੀਂ। ਫਿਲਹਾਲ ਜੇਕਰ ਆਪਾਂ ਅਰਵਿੰਦ ਕੇਜਰੀਵਾਲ ਦੀ ਗੱਲ ਕਰੀਏ ਤਾਂ ਇਸ ਥਾਂ ਤੇ ਜ਼ਰੂਰ ਪਹੁੰਚਣਗੇ। ਸੋ ਦੱਸਿਆ ਜਾ ਰਿਹਾ ਹੈ ਕਿ ਆਉਣ ਵਾਲੇ ਦਸ ਦਿਨਾਂ ਤੱਕ ਅਰਵਿੰਦ ਕੇਜਰੀਵਾਲ ਲਗਾਤਾਰ ਇਸ ਥਾਂ ਤੇ ਮੌਜੂਦ ਰਹਿਣਗੇ ਤੇ MEDITATION ਉਹਨਾਂ ਵੱਲੋਂ ਕੀਤਾ ਜਾਵੇਗਾ। ਦੂਜੇ ਪਾਸੇ ਜੇਕਰ ਆਪਾਂ ਵਿਰੋਧੀ ਧਿਰਾਂ ਦੀ ਗੱਲ ਕਰੀਏ, ਚਾਹੇ ਕਾਂਗਰਸ ਦੀ ਗੱਲ ਕਰੀਏ, ਭਾਜਪਾ ਦੀ ਗੱਲ ਕਰੀਏ, ਤਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ED ਤੋਂ ਬਚਣ ਲਈ ਅਰਵਿੰਦ ਕੇਜਰੀਵਾਲ ਵੱਲੋਂ ਕੇਜਰੀਵਾਲ ਵੱਲੋਂ ਇਹ ਕਦਮ ਹੈ ਜਿਹੜਾ ਉਹ ਚੁੱਕਿਆ ਗਿਆ ਹੈ। ਕੈਮਰਾ ਪਰਸਨ ਕਰਮਜੀਤ ਸਿੰਘ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HOSHIARPUR NEWS ਦੇ ਨਾਲ। ਜੀ ਸੂ ਸਾਹਿਬ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਹੁਸ਼ਿਆਰਪੁਰ ਸੁਣਨ ਦੇ ਵਿੱਚ ਹੈ ਕਿ ਦਸ ਦਿਨ ਲਈ ਲਗਾਤਾਰ ਇੱਥੇ ਰਹਿਣਗੇ, MEDITATION ਕਰਨ ਆ ਰਹੇ ਨੇ। ਦੂਜੇ ਪਾਸੇ ਆਪਾਂ ਵੇਖੀਏ ਤਾਂ ਕੱਲ੍ਹ ਇੱਕੀ ਦਸੰਬਰ ਲਈ ਉਹਨਾਂ ਨੂੰ ED ਵੱਲੋਂ ਸੰਮਣ ਵੀ ਜਾਰੀ ਹੋਏ ਸ਼ਰਾਬ ਘੋਟਾਲੇ ਨੂੰ ਲੈ ਕੇ, ਕਿਸ ਤਰ੍ਹਾਂ
ਇਹ MEDITATION ਕਰਨ ਆ ਰਿਹਾ, ਅੱਛੀ ਗੱਲ ਆ। ਧਿਆਨ ਲਾਉਣਾ ਕੋਈ ਅੱਛੀ ਗੱਲ ਹੁੰਦੀ ਆ। ਇੰਟਰੋਸਪੈਕਸ਼ਨ ਹੋਏਗੀ ਵੀ ਮੈਂ ਕੀ ਕੀਤਾ ਠੀਕ, ਕੀ ਨਹੀਂ ਠੀਕ ਕੀਤਾ ਹੁਣ ਤੱਕ, ਅਤੇ ਉਹ ਜ਼ਰੂਰ ਵਿਚਾਰ ਕਰਨਗੇ ਭਈ ਦਿੱਲੀ ਦੇ ਵਿੱਚ ਜੋ ਕੁਛ ਵੀ ਉਹਨਾਂ ਨੇ ਕੀਤਾ, ਚਾਹੇ ਐਕਸਾਈਜ਼ ਪਾਲਿਸੀ ਹੈ ਜਾਂ ਕੁਛ ਵੀ ਹੈ। ਬਾਕੀ ED ਦੇ ਸਮਨ ਤਾਂ ਉੱਥੇ ਉਹਨਾਂ ਨੂੰ ਪੇਸ਼ ਹੋਣਾ ਹੀ ਪਏਗਾ ED ਦੇ ਸਮਨਾਂ ਲਈ। ਹੁਣ ਪਤਾ ਨਹੀਂ ਉਹਨਾਂ ਦਾ ਕੀ ਪ੍ਰੋਗਰਾਮ ਹੈ, ਤਾਂ ਪਤਾ ਨਹੀਂ ਸਾਨੂੰ ਕੀ ਪ੍ਰੋਗਰਾਮ ਹੈ ਤੇ ਕੀ।
ਕੀ ਕਹਿ ਸਕਦੇ ਕਿ ਆਪਾਂ ED ਦੇ ਸਮਨਾਂ ਤੋਂ ਬਚਣ ਲਈ ਜਾਂ ED ਤੋਂ ਮੂਹਰੇ ਜਾਣ ਤੋਂ ਕਤਰਾ ਰਹੇ ਨੇ ਤਾਂ ਕਰਕੇ ਉਹਨਾਂ ਵੱਲੋਂ ਇਹ ਕਦਮ ਚੁੱਕਿਆ ਗਿਆ?
ਨਹੀਂ, ਇਹਦੇ ਬਾਰੇ ਮੈਂ ਤਾਂ ਕੁਛ ਨਹੀਂ ਕਹਿ ਸਕਦਾ ਕਿ ਉਹਨਾਂ ਦਾ ਕੀ ਪ੍ਰੋਗਰਾਮ ਹੈ, ਕੀ ਨਹੀਂ ਹੈ, ਕੁਛ ਨਹੀਂ ਕਹਿ ਸਕਦਾ। ਹਾਂਜੀ।
ਕਿਵੇਂ ਦੇਖਦੇ ਹੋ ਲੋਕ ਦੇ ਹੋਰ ਸ਼ਹਿਰਾਂ ਦੇ ਵਿੱਚ ਬੰਗਲੌਰ, ਮਦਰਾਸ, ਹਿਮਾਚਲ ਵੱਲ ਨੂੰ ਜਾਂਦੇ ਨੇ, ਕੇਜਰੀਵਾਲ ਨੇ ਹੁਸ਼ਿਆਰਪੁਰ ਵਿੱਚ ਚੁਣਿਆ ਜੀ MEDITATION ਲਈ?
ਦੇਖੋ, ਹੁਸ਼ਿਆਰਪੁਰ ਵੈਸੇ ਧਿਆਨ ਦਾ ਕੇਂਦਰ ਆ ਕਾਫੀ, ਇੱਥੇ ਸੰਤਾਂ ਦੀ ਨਗਰੀ ਵੀ ਹੈਗੀ ਅਤੇ ਮਹਿਲਾਂ ਵਾਲੀ ਵੀ ਇੱਕ ਧਿਆਨ ਦਾ ਕੇਂਦਰ ਆ। ਬਾਕੀ ਸੋਨਾਲੀਕਾ ਵਾਲਿਆਂ ਨੇ ਵੀ ਇੱਕ ਦੋ ਜਗ੍ਹਾ ਐਸੇ ਬਣਾਏ ਹੋਏ ਜਿੱਥੇ ਲੋਕ ਆ ਕੇ ਧਿਆਨ ਕਰਦੇ ਆ। ਅਤੇ ਪਤਾ ਨਹੀਂ ਹੁਣ ਉਹਨਾਂ ਦੀ ਚੋਇਸ ਕਿਉਂ ਹੈ, ਰੱਬ ਜਾਣੇ ਕੀ ਉਹਦੇ 'ਚ ਕੀ ਛੁਪਿਆ ਏਜੰਡਾ ਕੀ ਆ, I don't know. ਹਾਂਜੀ।
ਪਰ ਗੱਲ ਇਹ ਕਹਿੰਦੀ ਹੈ ਕਿ ਪੁਲਿਸ ਨੂੰ ਵੀ ਭਾਜੜਾਂ ਪਾਤੀਆਂ ਉੱਥੇ, ਫਿਰ ਦੁਬਾਰਾ ਵੱਡੀ ਗਿਣਤੀ 'ਚ ਧਿਆਨ ਲਈ।
ਓਬਵੀਅਸਲੀ ਓਬਵੀਅਸਲੀ ਜਿਹੜੇ ਲੋਕ ਕਹਿੰਦੇ ਸੀ ਵੀ ਆਈ ਪੀ, ਮੈਂ ਦੋ ਕਮਰਿਆਂ ਦੇ ਮਕਾਨ 'ਚ ਰਹੂੰਗਾ, ਮੈਂ ਕੋਈ ਸਿਕਿਉਰਿਟੀ ਨਹੀਂ ਲਊਂਗਾ, ਉਹ ਹੁਣ ਲੋਕਾਂ ਸਾਹਮਣੇ ਆਪ ਹੀ ਨੰਗੇ ਹੋ ਰਹੇ ਆ, ਲੋਕਾਂ ਦੇ ਸਾਹਮਣੇ ਆਪ ਹੀ ਡਿਸਪਲੇ ਹੋ ਰਿਹਾ ਉਹਨਾਂ ਦਾ ਕੀ ਕਥਨੀ ਉਹ ਕਰਨੀ 'ਚ ਕਿੰਨਾ ਫਰਕ ਸੀ।
ਹਾਂਜੀ।
ਉਹ ਤਾਂ ਹੁਣ ਕਿਤੇ ਲੁਕਿਆ ਛੁਪਿਆ ਹੈ ਹੀ ਨਹੀਂ। ਇਕੱਲੇ ਇਹ ਲੋਕ ਜਿਹੜੇ ਸੀ ਐਮ ਵਨ ਲੈਵਲ 'ਤੇ ਪਹੁੰਚ ਗਏ, ਇਹੀ ਕਹਿੰਦੇ ਸੀ ਅਸੀਂ ਨਹੀਂ ਲਵਾਂਗੇ ਕੋਈ ਸਿਕਿਉਰਿਟੀ ਅਤੇ ਕੋਈ ਮਕਾਨ, ਉਹਨਾਂ ਦੇ ਰਿਸ਼ਤੇਦਾਰ ਲਈ ਫਿਰਦੇ ਆ।
ਠੀਕ।